ਅੱਜ ਸਾਡਾ ਹਾਲ ਇਹੋ ਜਿਹਾ, ਸਿੱਖ ਕੌਮ ਕੇਵਲ ਨਗਰ ਕੀਰਤਨਾਂ ਦੇ ਵਿੱਚ ਮਸਰੂਫ ਹੋ ਗਈ ਹੈ। ਜਿਹਨੂੰ ਦੇਖੋ ਕਹਿੰਦਾ ਮੈਂ ਆਪਣਾ ਨਗਰ ਕੀਰਤਨ ਕੱਢਣਾ, ਮੇਰੇ ਇਲਾਕੇ ਦਾ ਆਪਣਾ ਨਗਰ ਕੀਰਤਨ ਹੋਵੇ। ਮੈਂ ਬੜਾ ਦੁਖੀ ਹੋ ਕੇ ਇਹ ਗੱਲ ਕਹਿ ਰਿਹਾ, ਸਾਨੂੰ ਹਮੇਸ਼ਾ ਫੋਨ ਆਉਂਦੇ ਨੇ ਦਿੱਲੀ ਕਮੇਟੀ ਦੇ ਵਿੱਚ ਕਿ ਜੀ ਸਾਡੇ ਇਲਾਕੇ 'ਚ ਨਗਰ ਕੀਰਤਨ ਹੈ, ਦੋ ਸੈੱਟ ਪੰਜ ਪਿਆਰਿਆਂ ਦੇ ਭੇਜ ਦਿਓ। ਉਹ ਬਈ ਆਪਾਂ ਕਰ ਕੀ ਰਹੇ ਹਾਂ? ਪੰਜ ਅਗਲੇ ਤੇ ਪੰਜ ਪਿਛਲੇ, ਪੰਜ ਅੱਗੇ ਨਿਸ਼ਾਨ ਸਾਹਿਬ ਵਾਲੇ ਤੇ ਪੰਜ ਪਿੱਛੇ ਕਿਰਪਾਨਾਂ ਵਾਲੇ। ਅਰੇ ਬਈ, ਪੰਜ ਪਿਆਰੇ ਜਿਹੜੇ ਸੀ ਉਹ ਪੂਜਣ ਲਾਇਕ ਸ਼ਖਸੀਅਤਾਂ ਨੇ, ਪੰਜ ਪਿਆਰੇ ਸਤਿਕਾਰਤ ਹਸਤੀਆਂ ਨੇ, ਆਪਾਂ ਉਹਨਾਂ ਨੂੰ ਸਿੰਬੋਲਿਕ ਬਣਾ ਕੇ ਰੱਖਤਾ। ਪੰਜਾਂ ਪਿਆਰਿਆਂ ਦਾ ਜੀਵਨ ਹੁੰਦਾ ਸੀ, ਅਸੀਂ ਉਹਨਾਂ ਨੂੰ ਪੰਜਾਂ ਪਿਆਰਿਆਂ ਵਾਲਾ ਚੋਲਾ ਪਾਇਆ, ਨਾਲ ਚਲਾਈ ਜਾਂਦੇ ਹਾਂ। ਬੜਾ ਦਿਲ ਦੁਖਦਾ ਹੈ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ 180 ਸਿੰਘ ਦਿੱਲੀ ਕਮੇਟੀ ਵੱਲੋਂ ਇਲਾਕਿਆਂ ਦੇ ਵਿੱਚ ਨਗਰ ਕੀਰਤਨ 'ਚ ਪੰਜਾਂ ਪਿਆਰਿਆਂ ਵਾਸਤੇ ਸਜਣ ਵਾਸਤੇ ਗਏ ਨੇ। ਕਿੰਨੀ ਸਾਡੇ ਲਈ ਨਮੋਸ਼ੀ ਦੀ ਗੱਲ ਹੈ ਇਹ, ਸਾਡੇ ਲਈ ਸ਼ਰਮ ਵਾਲੀ ਗੱਲ ਹੈ ਤੇ ਸਾਡੀ ਨਲਾਇਕੀ ਹੈ ਵੀ ਜਿਹੜੀਆਂ ਸਿੰਘ ਸਭਾਵਾਂ ਨੇ ਨਗਰ ਕੀਰਤਨ ਕੱਢਣਾ ਹੈ, ਤੁਸੀਂ ਇਲਾਕੇ ਦੇ ਵਿੱਚ ਪੰਜ ਸਿੰਘ ਨਹੀਂ ਇਕੱਠੇ ਕਰ ਸਕੇ। ਜੇ ਤੁਹਾਡੇ ਇਲਾਕੇ 'ਚ ਪੰਜ ਸਿੰਘ ਨਹੀਂ ਹੈਗੇ ਤੇ ਆਪਾਂ ਨਗਰ ਕੀਰਤਨ ਕੱਢ ਕੇ ਦਿਖਾਉਣਾ ਕਿਹਨੂੰ ਹੈ? ਵੀ ਪੰਜ ਸਿੰਘ ਸਾਡੇ ਇਲਾਕੇ 'ਚ ਆਪਾਂ ਪ੍ਰਚਾਰ ਕਰਕੇ ਤਿਆਰ ਨਹੀਂ ਕਰ ਸਕੇ ਤੇ ਆਪਾਂ ਨਗਰ ਕੀਰਤਨ ਕਿਹਦੇ ਵਾਸਤੇ ਕੱਢ ਰਹੇ ਹਾਂ? ਗੁਰਦੁਆਰਾ ਕਮੇਟੀਆਂ ਦਾ ਕੰਮ ਹੁੰਦਾ ਸੀ, ਪਿਛਲੀ ਕਮੇਟੀ ਨੇ।